ਦੁਰੋਂ ਗਿਆ ਖੇਡਣ ਵਾਸਤੇ ਪਾਜੀ ਕਰੇ ਮੁੜ ਕੇ ਬਾਦ ਵਿੱਚ ਵਾਪਸ ਨਿੰਜੇ ਆਇਆ ਬੱਚੇ ਤੇ ਗਿੰਦੇ ਨਹਿਰ ਤੇ ਨਾਉਣ ਗਏ ਆ ਕਹਿੰਦੇ ਉਹਦੇ ਨਾਲ ਬਾਦ ਵਿੱਚ ਵਾਪਸ ਨਿੰਜੇ ਆਇਆ ਫਰਾ ਮੇਰਾ ਬਸ ਬੱਚਿਆਂ ਨਾਲ ਖੇਡਣ ਗਿਆ ਸੀ ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਏ ਤੇ ਕੱਲ ਦਾ ਫਿਰ ਵਾਪਸ ਹੀ ਨਹੀਂ ਆਇਆ ਅਸੀਂ ਮਤਲਬ ਕੱਲ ਦਾ ਹੀ ਲੱਭ ਰਹੇ ਆਂ ਉਹ ਤਾਂ ਦੱਸ ਰਿਹਾ ਕਿ ਅਸੀਂ ਨਹਿਰ ਤੇ ਖੇਡਣ ਗਏ ਆ ਜੋ ਕਿ ਉਹ ਕਦੇ ਵੀ ਨਹਿਰ ਤੇ ਨਹੀਂ ਜਾਂਦਾ ਉਹ ਘਰ ਹੀ ਰਹਿੰਦਾ ਵਾ ਇੱਥੇ ਲਾਗੇ ਪਾਸੇ ਖੇਡਦਾ ਵਾ ਘਰਾਂ ਦੇ ਤੇ ਦੂਰ ਨਹੀਂ ਉੱਤੇ ਵੀ ਜਾਂਦਾ ਨਹੀਂ ਉਹ ਜਾ ਸਕਦਾ ਵਾ ਜਰਮਨੋਪਤ ਮੇਰਾ ਨਾਮ ਨਵਿੰਦਰ ਕੋਹਰਿਆ ਪਰਵਾਲ ਕੀ ਗੱਲ ਬਾਤ ਹੈ ਜਿਹੜਾ ਬੇਟਾ ਕੱਲ ਦਾ ਗਮ ਹੋ ਗਿਆ ਘਰੋਂ ਗਿਆ ਖੇਡਣ ਵਾਸਤੇ ਹੀ ਪਾਜੀ ਘਰੇ ਮੁੜ ਕੇ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ ਕਿਉਂ ਨਲ ਗਿਆ ਸੀ ਹਾਂਜੀ ਹਾਂਜੀ ਬੱਚੇ ਕੀ ਦੱਸ ਰਹੇ ਆ ਬੱਚੇ ਤੇ ਕਹਿੰਦੇ ਨੇ ਨਹਿਰ ਤੇ ਨਾਉਣ ਗਏ ਆ ਕਹਿੰਦੇ ਉਹ ਆਡੇ ਨਾਲ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ ਕੀ ਨਾਮ ਸੀ ਬੱਚੇ ਦਾ ਗਰਮਾਨਦੀਪ ਸਿੰਘ ਦਾ ਸਾਲ ਦਾਈ ਕਿੰਨੇ ਬੱਚੇ ਤੁਹਾਡੇ ਤਿੰਨ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੰਮ ਕਰ ਦਿੱਤੀ ਪ੍ਰਸ਼ਾਸਨ ਬਹੁਤ ਜਿਆਦੀ ਮਦਦ ਕਰਨ ਦੇ ਲੱਭਣ ਦੀ ਕੋਸ਼ਿਸ਼ ਕਰਨ ਦੇ ਪਰ ਅਜੇ ਤੱਕ ਨਹੀਂ ਲੱਭਾ ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆਂ ਕਿ ਉਹਦੀ ਬਾਤੋ ਬਾਤੋ ਦੀ ਪਾਲਤ ਕੀਤੀ ਜਾਵੇ ਮੇਰਾ ਪੁੱਤ ਲੱਭ ਕੇ ਮੈਨੂੰ ਦੇ ਦੋ ਹਾਂਜੀ ਭਾਜੀ ਕਲਰਾ ਪੁੱਤ ਮੈਂ ਤੇ ਵੜਿਆਂ ਵਕਤਾਂ ਨਾਲ ਪਾਲਿਆ ਆਹ ਸੋਹਣਾ ਪੁੱਤਾ ਕਿਤੇ ਮੈਨੂੰ ਦੇ ਦੇ ਵਿਖਾਲੀ ਤੁਹਾਨੂੰ ਕੀ ਰੋਟੇ ਮੇਰਾ ਨਾਮ ਸੁਖਵੀਰ ਕੌਰ ਹੈ ਕਿਹੜਾ ਪਿੰਡ ਹੈ ਪਰੋਵਾਲ ਕੀ ਗੱਲਬਾਤ ਹੈ ਵੀ ਗੱਲ ਜਿਹੜਾ ਤੁਹਾਡਾ ਕੱਲ ਦਾ ਭਰਾ ਜਿਹੜਾ ਉਹ ਭਰਾ ਮੇਰਾ ਬਸ ਬੱਚਿਆਂ ਨਾਲ ਖੇਡਣ ਗਿਆ ਸੀ ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਏ ਤੇ ਕੱਲ ਦਾ ਫਿਰ ਵਾਪਸ ਹੀ ਨਹੀਂ ਆਇਆ ਅਸੀਂ ਮਤਲਬ ਕੱਲ ਦਾ ਹੀ ਲੱਭ ਰਹੇ ਆ ਸਾਰਿਆਂ ਨੂੰ ਪੁੱਛ ਗਿਛ ਵੀ ਕਰ ਰਹੇ ਆ ਸਾਰਾ ਪਿੰਡ ਵੀ ਸਾਡੇ ਨਾਲ ਸਾਥ ਦੇ ਰਿਹਾ ਸਾਰੇ ਲੱਭ ਰਹੇ ਆ ਸਾਡੇ ਨਾਲ ਕੀ ਨਾਮ ਸੀ ਬ੍ਰਦਰ ਦਾ ਤੇ ਕਿਹਨੂੰ ਗੁਰਮਾਨ ਸਿੰਘ ਦੀਪ ਸਿੰਘ ਸੀਗਾ ਉਹਦਾ ਨਾਮ ਸਰਦਾਰ ਆ ਤੇ ਉਹਦੀ ਉਮਰ 10 ਸਾਲ ਆ ਪ੍ਰਸ਼ਾਸਨ ਮਦਦ ਕਰ ਰਿਹਾ ਹਾਂਜੀ ਹਾਂਜੀ ਉਹ ਵੀ ਮਦਦ ਕਰ ਰਿਹਾ ਬਸ ਇਹ ਮੰਗਿਆ ਕਿ ਸਾਡਾ ਭਰਾ ਸਾਨੂੰ ਲੱਭ ਕੇ ਦਿੱਤਾ ਜਾਵੇ ਉਹ ਤੇ ਸਹੀ ਸਲਾਮਤ ਦਿੱਤਾ ਜਾਵੇ ਜੋ ਕਿ ਅਸੀਂ ਮੰਗ ਕਰਦੇ ਹਾਂ ਸਾਨੂੰ ਤਾਂ ਸਹੀ ਸਲਾਮਤ ਹੀ ਚਾਹੀਦਾ ਉਹ ਤਾਂ ਦੱਸ ਰਿਹਾ ਕਿ ਅਸੀਂ ਨਹਿਰ ਤੇ ਖੇਡਣ ਗਏ ਆ ਜੋ ਕਿ ਉਹ ਕਦੇ ਵੀ ਨਹਿਰ ਤੇ ਨਹੀਂ ਜਾਂਦਾ ਉਹ ਘਰ ਹੀ ਰਹਿੰਦਾ ਵਾ ਇੱਥੇ ਲਾਗੇ ਪਾਸੇ ਖੇਡਦਾ ਵਾ ਘਰਾਂ ਦੇ ਤੇ ਦੂਰ ਨਹੀਂ ਉਹ ਕਿਤੇ ਵੀ ਜਾਂਦਾ ਨਹੀਂ ਉਹ ਜਾ ਸਕਦਾ ਵਾ ਕਿਸੇ ਦਾ ਅਰੰਝਿਪਾ ਜੀ ਨਹੀਂ ਨਹੀਂ ਕੋਈ ਨਹੀਂ ਉਹ ਬੱਚਿਆਂ ਨਾਲ ਤਾਂ ਸਾਰਿਆਂ ਦੀ ਹੁੰਦੀ ਆ ਐਵੇਂ ਤੇ ਅਸੀਂ ਕਹਿ ਨਹੀਂ ਸਕਦੇ ਵੀ ਨਹੀਂ ਹੋ ਸਕਦੀ ਤੇ ਬਾਅਦ ਚ ਠੀਕ ਵੀ ਹੋ ਜਾਂਦੇ ਆ ਕਿਉਂਕਿ ਸਾਰਿਆਂ ਨੇ ਤੇ ਰਲ ਮਿਲ ਕੇ ਖੇਡਣਾ ਹੁੰਦਾ ਵਾ ਰਵੀ ਕੁਮਾਰ ਜੀ ਆਪਣੀ ਢਲੋਂ ਦੁਕਾਨ ਬੰਦ ਕਰਕੇ ਆਏ ਆ ਹਾਂਜੀ ਘਰ ਪਹੁੰਚਿਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ ਬਾਕੀ ਦੇਖਦੇ ਆ ਭਾਰੀ ਕੀ ਬਣਦਾ ਕਿੰਨੀਆਂ ਗੋਲੀਆਂ ਕਿੰਨੇ ਪੈਰ ਹੋਏ ਕਹਿ ਰਹੇ ਤਿੰਨ ਪੈਰ ਹੋਏ ਕਿੰਨੇ ਜਣੇ ਆਏ ਕਹਿ ਰਹੇ ਕੋਈ ਮੋਟਰਸਾਈਕਲ ਆਏ ਬੁੱਟ ਤਿੰਨ ਜਣੇ ਸੀ ਤਿੰਨ ਜਣੇ ਹਾਂਜੀ ਹਾਂਜੀ ਦੇ ਕਿੱਥੇ ਗੋਲੀ ਲੱਗੀ ਕਿੱਥੇ ਇਹ ਭਾਜੀ ਸਾਨੂੰ ਪਤਾ ਨਹੀਂ ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ ਸੀ ਹਾਂ ਕੁਇ ਫਰੋਤੀ ਦਾ ਮਾਮਲਾ ਹੈ ਜਿਹੜਾ ਕੁਇ ਫਰੋਤੀ ਨੂੰ ਕੋਈ ਪਤਾ ਨਹੀਂ ਭਾਜੀ ਦੇਖਦੇ ਹੁਣ ਮੌਕੇ ਤੇ ਮੌਕੇ ਤੇ ਪਹੁੰਚੀਆਂ ਮੌਕੇ ਤੇ ਰੋਕੀ ਹਾਂ ਜੀ ਹੁਣ ਅਗਲੀ ਕਾਰਵਾਈ ਨੂੰ ਤੁਸੀਂ ਕੀ ਕਰੋਗੇ ਜੋ ਵੀ ਭਾਜੀ ਹੋਈ ਕਰਨ ਲੱਗੇ ਉਹਨੂੰ ਇਨਵੈਸਟਿਗੇਸ਼ਨ ਕਰ ਲਗਿਆ ਨੇ ਤਾਂ ਅੱਜ ਦਿਨ ਇੱਥੇ ਇਦਾਂ ਦੀਆਂ ਵਾਦਵਾਤਾਂ ਹੁੰਦੀਆਂ ਨੇ ਤੇ ਇਹਦੇ ਤੇ ਕਿੱਦਾਂ ਕੰਟਰੋਲ ਕਰੀਏ ਉਹ ਭਾਜੀ ਕਰਾਂਗੇ ਇਹਦੇ ਬਾਰੇ ਆਪਣਾ ਕੁਝ ਨਹੀਂ ਦੱਸ ਸਕਦੇ ਕਰਦੇ ਕਰਦੇ ਹਾਂ